ਸਾਡੀ ਲੱਗਦੀ ਕਿਸੇ ਨੇ ਵੇਖੀ ਤੇ ਟੁੱਟਦੀ ਨੂੰ ਜੱਗ ਜਾਣਦਾ। ਲੱਗਦੀ ਨੂੰ ਕਿਸੇ ਨੇ ਨਹੀਂ ਵੇਖਿਆ ਹੁੰਦਾ, ਪਰ ਜਦੋਂ ਟੁੱਟਦੀ ਆ ਤੇ ਜਦੋਂ ਆਪਾਂ ਇੱਕ ਦੂਜੇ ਦੇ ਖਿਲਾਫ ਬਿਆਨ ਦਾਗਦੇ ਆ ਤੇ ਫਿਰ ਕੁੱਲ ਜੱਗ ਜਾਣਦਾ, ਭਾਵੇਂ ਇਹ ਪੰਜਾਬ ਦੀ ਗੱਲ ਕਰ ਲਈਏ ਜਾਂ ਕੁੱਲ ਦੁਨੀਆ ਦੀ ਗੱਲ ਕਰ ਲਈਏ, ਫਿਰ ਢੋਲ ਵੱਜਦੇ ਆ, ਫਿਰ ਜ਼ਲੀਲ ਹੁੰਦਾ ਬੰਦਾ, ਫਿਰ ਬੇਇੱਜ਼ਤੀ ਹੁੰਦੀ ਆ। ਤੁਸੀਂ ਬੇਇੱਜ਼ਤੀ ਨੂੰ ਮਹਿਸੂਸ ਕਰਦੇ ਜਾਂ ਨਹੀਂ ਕਰਦੇ, ਇਹ ਤੁਹਾਡੀ ਆਪਣੀ ਨਿੱਜੀ ਇੱਛਾ ਦੇ ਉੱਤੇ ਨਿਰਭਰ ਕਰਦੀ ਗੱਲ ਆ। ਬੰਦਾ ਹਰ ਕੋਈ, ਕੁੜੀ ਹਰ ਕੋਈ ਇੱਕ ਉਮਰ ਦੇ ਮੋੜ ਦੇ ਵਿੱਚ ਇਸ਼ਕ ਕਰਦਾ ਜਾਂ ਕਰਦੀ ਆ, ਪਰ ਇਹ ਇਸ਼ਕ ਹੀ ਕਰੀ ਜਾਣਾ ਸਾਰੀ ਉਮਰ, ਤੇ ਇਹਦੇ ਉੱਤੇ ਕਈ ਵਾਰੀ ਸਵਾਲ ਖੜ੍ਹੇ ਹੁੰਦੇ, ਬੰਦਾ ਕਹਿੰਦਾ ਯਾਰ ਇਹ ਤਾਂ ਠਰਕੀ ਜਿਹਾ, ਤੇ ਇਸ ਠਰਕਪੁਣੇ ਨੇ ਮਰਾਤਾ, ਫਸਾਤਾ, ਉਜਾੜਾ ਕਰਵਾਤਾ ਛੱਤੀਸਗੜ੍ਹ ਦੇ ਇੱਕ ਬਹੁਤ ਵੱਡੇ ਕਾਰੋਬਾਰੀ ਦੀਪਕ ਟੰਡਨ ਦਾ। ਦੀਪਕ ਟੰਡਨ ਦਾ ਇਸ਼ਕ ਪੇਚਾ ਵੀ ਤਾਂਹ ਵਾਲੀ ਕੁਰਸੀ ਦੇ ਉੱਤੇ ਪੈ ਗਿਆ, ਕਿਉਂਕਿ ਉੱਥੋਂ ਦੀ ਪੁਲਿਸ ਆ ਜਿਹੜੀ ਛੱਤੀਸਗੜ੍ਹ ਦੀ, ਉਹਦੇ ਵਿੱਚ ਇੱਕ ਬੜੀ ਸੋਹਣੀ ਸੁਨੱਖੀ ਕੁੜੀ ਆ, ਉਹ ਹੈਗੀ ਜੀ DSP ਕਲਪਨਾ ਵਰਮਾ ਉਹਦਾ ਨਾਂ। ਕਲਪਨਾ ਵਰਮਾ ਉਹਦੇ ਖੇਤਰ ਦੇ ਵਿੱਚ ਡਿਊਟੀ ਕਰਦੀ ਸੀ। ਜਨਾਬ ਦਾ ਉਹਦੇ ਉੱਤੇ ਦਿਲ ਆ ਗਿਆ ਤੇ ਦੋਵਾਂ ਨੇ ਇੱਕ ਦੂਜੇ ਦੇ ਨਾਲ ਮੁਲਾਕਾਤਾਂ ਦਾ ਸਿਲਸਿਲਾ ਸ਼ੁਰੂ ਕੀਤਾ। ਤੇ ਹੁਣ ਭਾਈ ਟੁੱਟਦੀ ਨੂੰ ਜੱਗ ਜਾਣਦਾ, ਕਿਉਂਕਿ ਇਹ ਖਬਰਾਂ ਆ ਗਈਆਂ ਬਹੁਤ ਵੱਡੀਆਂ, ਨੈਸ਼ਨਲ ਮੀਡੀਆ ਦੇ ਵਿੱਚ ਵੀ ਆਈਆਂ। ਛੱਤੀਸਗੜ੍ਹ ਦੀ ਪੁਲਿਸ ਆਪਦੀ ਇਸ ਕਰਮਚਾਰੀ ਦੀ ਪੜਤਾਲ ਕਰ ਰਹੀ ਆ ਕਿ ਇਹਨੇ ਇਸ਼ਕ ਦੀ ਚੋ ਕਿੱਥੇ ਕਿੱਥੇ ਖਿਲਾਰੀ ਆ। ਤੇ ਜਿਹੜਾ ਦੀਪਕ ਟੰਡਨ ਆ, ਉਹਦੀ ਬਾਂਹ ਨੂੰ ਵੱਟ ਉਹਦਾ ਟੱਬਰ ਚਾੜ੍ਹੀ ਫਿਰਦਾ ਤੇ ਉਹਦੇ ਕਾਰੋਬਾਰੀ ਸਾਥੀ ਚਾੜ੍ਹੀ ਫਿਰਦੇ ਆ ਵੀ ਤੂੰ ਸਾਰੇ ਟੱਬਰ ਦੇ ਸਿਰ ਦੇ ਵਿੱਚ ਸੁਆਹ ਪਵਾਤੀ ਆ। ਅਸਲ ਦੇ ਵਿੱਚ ਗੱਲ ਇਹ ਆ ਵੀ ਹੁਣ ਦੋਵੇਂ ਜਾਣੇ ਪਰਚੋ ਪਰਚੀ ਹੋਏ ਆ। ਜਿਹੜੀ ਉਹ DSP ਆ, ਉਹਨੇ ਕਾਰੋਬਾਰੀ ਦੇ ਉੱਤੇ ਸ਼ਿਕਾਇਤ ਦਰਜ ਕਰਵਾਈ ਆ ਤੇ ਕਾਰੋਬਾਰੀ ਨੇ DSP ਦੇ ਉੱਤੇ। ਕਾਰੋਬਾਰੀ ਦਾ ਇਹ ਕਹਿਣਾ ਜੀ ਕਿ ਮੈਂ ਹਾਂ ਭੋਲਾ, ਮੈਂ ਹਾਂ ਨੰਨਾ ਮੁੰਨਾ, ਮੈਨੂੰ ਤਾਂ ਇਹਨੇ ਆਪਦੇ ਇਸ਼ਕ ਦੇ ਪਲੇਚੇ ਦੇ ਵਿੱਚ ਲੈ ਲਿਆ, ਮੈਨੂੰ ਟਰੈਪ ਦੇ ਵਿੱਚ ਫਸਾ ਲਿਆ, ਲਵ ਟਰੈਪ ਦੇ ਵਿੱਚ, ਜਿਹਨੂੰ ਅੱਜ ਕੱਲ੍ਹ ਹਨੀ ਟਰੈਪ ਤੇ ਪਤਾ ਨਹੀਂ ਕਿਹੜੇ ਕਿਹੜੇ ਟਰੈਪ ਕਹਿੰਦੇ ਆ। ਕਹਿੰਦੇ ਮੈਨੂੰ ਉਹਦੇ ਵਿੱਚ ਫਸਾ ਲਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਸਾਡੀ ਦੋਸਤੀ ਸੀ, ਨਿਰਮਲ ਸੀ, ਸ਼ੁੱਧ ਪਾਣੀ ਵਾਂਗੂ ਸੀ, ਪਵਿੱਤਰ ਸੀ, ਪਰ ਹੌਲੀ ਹੌਲੀ ਇਹ ਅੱਗੇ ਵੱਧਦੀ ਗਈ। ਉਹ ਕਹਿੰਦੀ ਮੈਂ ਨਹੀਂ ਵਧੀ, ਇਹ ਅੱਗੇ ਵੱਧਦਾ ਗਿਆ ਤੇ ਰੌਲਾ ਪੈ ਗਿਆ। ਪਰ ਮੇਰੀ ਦੀਪਕ ਟੰਡਨ ਸਾਹਿਬ ਨੂੰ ਇੱਕ ਬੇਨਤੀ ਆ ਵੀ ਮੈਂ ਤੁਹਾਨੂੰ ਤੁਹਾਡੀ ਚੈਟ ਦੇ ਕੁਝ ਕੁ ਨਮੂਨੇ ਪੜ੍ਹ ਕੇ ਸੁਣਾਉਣਾ। ਤੁਸੀਂ ਕਹਿੰਦੇ ਵੀ ਭਾਈ ਕਾਰੋਬਾਰੀ ਸਾਂਝ ਪਾਈ ਸੀ, ਤੁਹਾਡੇ ਕਾਰੋਬਾਰ ਤੋਂ ਬਿਨਾਂ ਕਿਹੜੀ ਕਿਹੜੀ ਸਾਂਝ ਪਾਈ ਸੀ, ਤੁਹਾਡੀ ਚੈਟ ਬਿਆਨ ਕਰਦੀ ਆ। ਇਹਦੇ ਵਿੱਚ ਇੱਕ ਥਾਂ ਦੇ ਉੱਤੇ ਗੱਲ ਕਹਿੰਦੀ ਆ DSP ਕਿ ਦੰਤੇਵਾੜਾ ਆ ਰਹੇ ਹੋ? ਦੰਤੇਵਾੜਾ ਉੱਥੇ ਖੇਤਰ ਆ ਛੱਤੀਸਗੜ੍ਹ ਦੇ ਵਿੱਚ। ਅੱਗੋਂ ਜਨਾਬ ਇਹ ਗੱਲ ਕਹਿੰਦੇ ਆ, ਆ ਜਾਊਂਗਾ ਯਾਰ, ਲਵ you. ਫਿਰ ਉਹ ਕਹਿੰਦੀ ਜੀ ਘਰ ਤੋਂ ਅੱਜ ਮੈਨੂੰ ਗਾਲਾਂ ਪਵਾਉਂਗੇ? ਉਹ ਕਹਿੰਦਾ ਵੀ 24 ਘੰਟੇ ਸੱਤੇ ਦਿਨ ਤੇਰੇ ਨਾਲ ਹੀ ਆ। ਅੱਗੋਂ ਜਨਾਬ ਕਹਿੰਦੇ ਡਿਵੋਰਸ ਲੈ ਲਾਂ? ਉਹ ਕਹਿੰਦੀ ਲੈ ਲਾ, ਫਿਰ ਕੀ ਆ, ਕੋਈ ਫਰਕ ਨਹੀਂ ਪੈਂਦਾ। ਹੁਣ ਜਦੋਂ ਵਿਗੜ ਗਈ, ਇਹ ਕਹਿੰਦਾ ਜੀ ਮੈਨੂੰ ਮੇਰੀ ਘਰਵਾਲੀ ਤੋਂ ਡਿਵੋਰਸ ਲੈਣ ਦੇ ਲਈ ਕਹਿੰਦੀ ਹੁੰਦੀ ਸੀ, ਇਹ ਇਸ਼ਕ ਪੇਚੇ ਦੇ ਵਿੱਚ ਮੈਨੂੰ ਇਵੇਂ ਫਸਾਇਆ ਇਹਨੇ। ਉਹ ਕਹਿੰਦੀ ਜੀ ਆਪ ਕਹਿੰਦਾ ਹੁੰਦਾ ਸੀ ਮੈਂ ਤਾਂ ਡਿਵੋਰਸ ਲੈ ਲੂੰਗਾ, ਵੀ ਤੇਰੇ ਨਾਲ ਹੀ ਆ, ਤੇਰੇ ਵਾਸਤੇ ਬਣਿਆ, ਤਾਂ ਹੀ ਜੋੜੀ ਬਣ ਕੇ ਆਈ ਆ। ਮਤਲਬ ਕਹਿਣ ਦਾ ਇਹ ਆ ਵੀ 2 ਕਰੋੜ ਰੁਪਈਏ ਤੋਂ ਵੱਧ ਦਾ ਰਗੜਾ ਲੱਗਾ। ਇਹ ਕਾਰੋਬਾਰੀ ਨੇ ਗੱਲ ਆਖੀ ਆ। ਉਹ ਕਹਿੰਦਾ ਜੀ ਗਹਿਣੇ ਤੇ ਕਾਰ ਮੈਂ ਇਹਨੂੰ ਲੈ ਕੇ ਦਿੱਤੀ, ਸਮੇਂ-ਸਮੇਂ ਦੇ ਉੱਤੇ ਇਹਨੇ DSP ਨੇ ਮੇਰੇ ਕੋਲੋਂ 2 ਕਰੋੜ ਰੁਪਈਆ ਲਿਆ। ਮੇਰਾ ਇੱਕ ਹੋਟਲ ਜਿਹੜਾ ਇਹਦੇ ਭਰਾ ਦੇ ਨਾਂ ਦੇ ਉੱਤੇ ਕਰਵਾਇਆ ਗਿਆ ਤੇ ਜਿਹੜੇ ਸਕਰੀਨਸ਼ਾਟ ਆ ਚੈਟ ਦੇ, ਉਹ ਕਹਿੰਦੇ ਜੀ ਅਸੀਂ ਪੁਲਿਸ ਨੂੰ ਜਮ੍ਹਾਂ ਕਰਵਾ ਦਿੱਤੇ ਆ। ਅਸਲ ਦੇ ਵਿੱਚ ਇਹ ਲਵ ਟਰੈਪ ਧੋਖੇ, ਫਰੇਬੀ ਤੇ ਲਾਲਚ ਦੀ ਇੱਕ ਵੱਡੀ ਕਹਾਣੀ ਆ, ਜਿਹਦੇ ਵਿੱਚ ਇੱਕ ਪਾਸੇ ਪੁਲਿਸ ਆ ਤੇ ਇੱਕ ਪਾਸੇ ਕਾਰੋਬਾਰੀ ਆ। ਭਾਵੇਂ ਕਿ ਪੰਜਾਬ ਦੇ ਵਿੱਚ ਤੁਹਾਡੇ ਪਿੰਡ, ਸਾਡੇ ਪਿੰਡ, ਤੁਹਾਡੇ ਸ਼ਹਿਰ, ਸਾਡੇ ਸ਼ਹਿਰ, ਕਿਤੇ ਵੀ ਹੋ ਤਾਂ ਕਿਤੇ ਵੀ ਸਕਦਾ, ਪਰ ਇਹ ਇੱਕ ਬਹੁਤ ਵੱਡੀ ਕਹਾਣੀ ਆ ਵੀ ਜਿਹਦੇ ਵਿੱਚ ਲਵ ਟਰੈਪ ਵੀ ਆ, ਜਿਹਦੇ ਵਿੱਚ ਆਪੋ ਆਪਣਾ ਨਿੱਜੀ ਸਵਾਰਥ ਵੀ ਆ, ਜਿਹਦੇ ਵਿੱਚ ਟੱਬਰ ਨੂੰ ਦਿੱਤਾ ਜਾ ਰਿਹਾ ਧੋਖਾ ਵੀ ਆ, ਜਿਹਦੇ ਵਿੱਚ ਅਹੁਦੇ ਦੀ ਮਰਿਆਦਾ ਨੂੰ ਛਿੱਕੇ ਦੇ ਉੱਤੇ ਟੰਗਣਾ ਵੀ ਆ ਤੇ ਜਿਹਦੇ ਵਿੱਚ ਲਾਲਚ ਤੇ ਇੱਕ ਦੂਜੇ ਦੇ ਉੱਤੇ ਦੋਸ਼ ਲਾਉਣ ਦੀ ਪ੍ਰਕਿਰਿਆ ਵੱਡੇ ਪੱਧਰ ਤੇ ਆ। ਇਹ ਜਿਹੜੀ DSP ਆ, ਇਹ ਦੰਤੇਵਾੜਾ ਖੇਤਰ ਦੇ ਵਿੱਚ ਜੌਬ ਕਰਦੀ ਆ, ਉੱਥੇ ਇਹਦੀ ਡਿਊਟੀ ਆ। ਉੱਥੇ ਫਿਰ ਕਾਰੋਬਾਰੀ ਦਾ ਕਾਰੋਬਾਰ ਬਹੁਤ ਵੱਡਾ, ਅਕਸਰ ਕਿਤੇ ਮਿਲਣ ਮੁਲਣ ਲੱਗ ਪਏ, ਕਿਸੇ ਕਾਮਨ ਸਾਂਝੇ ਦੋਸਤ ਦੇ ਰਾਹੀਂ ਮਿਲੇ ਸੀ। ਬਾਅਦ ਦੇ ਵਿੱਚ ਮੁਲਾਕਾਤਾਂ ਵੱਧਦੀਆਂ ਗਈਆਂ, ਹੋਟਲ ਦੇ ਵਿੱਚ ਵੀ ਮਿਲਦੇ ਰਹੇ ਤੇ ਹੋਟਲ ਵਾਲੀ CCTV ਕੈਮਰੇ ਦੀ ਫੁਟੇਜ ਵੀ ਸਾਹਮਣੇ ਆਈ ਆ, ਜਿੱਥੇ ਬੈਠ ਕੇ ਗੱਲਾਂ ਬਾਤਾਂ ਕਰਦੇ ਆ, ਉਂਗਲ ਅੰਗਲ ਵੀ ਫੜੀ ਬੈਠੇ ਆ। ਲਓ ਜੀ, ਉਸ ਤੋਂ ਬਾਅਦ ਹੁਣ ਕਾਰੋਬਾਰੀ ਨੇ ਗੱਲ ਕਹੀ ਵੀ ਜਦੋਂ ਸਾਰਾ ਕੁਝ ਲੁੱਟ ਪੁੱਟ ਗਿਆ ਤੇ ਫਿਰ ਕਾਰੋਬਾਰੀ ਦੀ ਘਰਵਾਲੀ ਨੇ ਬਾਂਹ ਨੂੰ ਵੱਟ ਚਾੜ੍ਹਿਆ। ਉਹ ਕਹਿੰਦੀ ਜੀ ਦੇਖੋ, ਆਪਾਂ ਚੱਲੀਏ ਪੁਲਿਸ ਦੇ ਕੋਲੇ, ਤੁਸੀਂ ਮੈਨੂੰ ਤਾਂ ਧੋਖਾ ਦਿੱਤਾ ਹੀ ਆ, ਪਰ ਉਹ ਧੋਖਾ ਦੇ ਗਈ, ਆਪਾਂ ਇਹਨੂੰ ਠੀਕ ਕਰਨਾ। ਲਓ ਜੀ, ਕਾਰੋਬਾਰੀ ਤੇ ਉਹਦੀ ਘਰਵਾਲੀ ਗਏ ਜੀ ਪੁਲਿਸ ਦੇ ਕੋਲੇ। ਉਹਨਾਂ ਨੇ ਇਹ ਗੱਲ ਕਹੀ ਆ ਕਿ 2021 ਤੋਂ ਪਿਆਰ ਦੇ ਨਾਂ ਦੇ ਉੱਤੇ ਇਹ DSP ਮੇਰੇ ਕੋਲੋਂ ਮਨਚਾਹੇ ਤਰੀਕੇ ਨਾਲ ਪੈਸੇ ਵਸੂਲਦੀ ਰਹੀ ਆ। ਜਦੋਂ ਮੈਂ ਪੈਸੇ ਦੇਣ ਤੋਂ ਇਨਕਾਰ ਕਰਤਾ, ਮੈਂ ਇਹਦੇ ਟੱਬਰ ਨੂੰ ਸੈੱਟ ਕੀਤਾ, ਮੈਂ ਇਹਦੀ ਦੋਸਤੀ ਦੇ ਪਲੇਚੇ ਦੇ ਵਿੱਚ ਆ ਗਿਆ ਤੇ ਜਦੋਂ ਮੈਂ ਪੈਸੇ ਦੇਣ ਤੋਂ ਨਾ ਕਰਤੀ ਤੇ ਉਦੋਂ ਇਹਨੇ ਮੇਰੇ ਉੱਤੇ ਅਹੁਦੇ ਦਾ ਦਾਬਾ ਮਾਰਨਾ ਸ਼ੁਰੂ ਕਰਤਾ, ਕਹਿੰਦੀ ਵੀ ਮੈਂ ਤੈਨੂੰ ਫਸਾ ਦੇਣਾ ਤੇ ਮੈਨੂੰ ਫਸਾਉਣ ਦੀਆਂ ਤਿਆਰੀਆਂ। ਹੁਣ ਇਸ ਤੋਂ ਬਾਅਦ ਬਣ ਗਈਆਂ ਖਬਰਾਂ, ਇਸ ਤੋਂ ਬਾਅਦ DSP ਦੀ ਖੁੱਲ੍ਹ ਗਈ ਇਨਕੁਆਰੀ, ਇਸ ਤੋਂ ਬਾਅਦ ਕਾਰੋਬਾਰੀ ਦੇ ਉੱਤੇ ਉੱਠ ਗਏ ਸਵਾਲ। ਤੇ ਹੁਣ ਇਹ ਅਗਲੀ ਗੱਲ ਵੀ ਭਾਈ ਇਸ ਮਾਮਲੇ ਦੇ ਵਿੱਚ ਬਣੂਗਾ ਕੀ? ਬਣਨਾ ਬੁਣਨਾ ਇਸ ਮਾਮਲੇ 'ਚ ਕੁਝ ਨਹੀਂ ਹੁੰਦਾ। ਨਾ ਤਾਂ ਦੀਪਕ ਟੰਡਨ ਚੰਗਾ, ਜਿਵੇਂ ਕਿ ਚੈਟ ਦੇਖੀ ਆ, ਤੇ ਨਾ ਹੀ ਬੀਬੀ ਸਤੀ ਸਵਿੱਤਰੀ ਆ, ਜਿਹਨੇ ਕਿ ਉਹਦੀਆਂ ਗੱਲਾਂ ਬਾਤਾਂ ਸੁਣੀਆਂ। ਬੀਬੀ ਵੀ ਟੱਬਰ ਦੇ ਜੀਆਂ ਦੇ ਨਾਲ ਮਿਲ ਘੁਲ ਕੇ ਚੱਲਦੀ ਸੀ ਤੇ ਇਹ ਜਨਾਬ ਆ ਜਿਹੜੇ, ਉਹ ਵੀ ਲਵ you love you ਕਰਦੇ ਫਿਰਦੇ ਸੀ। ਪਰ ਇਸ ਲਵ you ਦੇ ਚੱਕਰ ਦੇ ਵਿੱਚ ਉਹ ਵੀ ਗਿਆ, ਉਹਦਾ ਮਾਣ ਸਨਮਾਨ ਵੀ ਗਿਆ। ਤੇ ਜਿਹੜੇ ਲੋਕ ਇਸ ਵੇਲੇ ਪੰਜਾਬ ਦੇ ਵਿੱਚ ਵੀ ਉਮਰ ਦੇ ਤਕਾਜ਼ੇ ਨੂੰ ਭੁੱਲ ਕੇ, ਮਰਿਆਦਾ ਨੂੰ ਭੁੱਲ ਕੇ, ਸਿਧਾਂਤਾਂ ਨੂੰ ਭੁੱਲ ਕੇ, ਨੈਤਿਕਤਾ ਨੂੰ ਭੁੱਲ ਕੇ ਇਹ ਕੁਝ ਕਰਦੇ, ਭਾਈ ਬਾਅਦ ਦੇ ਵਿੱਚ ਡੌਂਡੀ ਪਿੱਟੀ ਜਾਂਦੀ ਆ, ਰੌਲਾ ਪੈ ਜਾਂਦਾ, ਫਿਰ ਆਪਾਂ ਕਹਿੰਦੇ ਲਿਖਿਆ ਐਂ ਸੀ। ਜੋ ਕੁਝ ਆਪਾਂ ਆਪੇ ਲਿਖ ਲੈਂਦੇ ਆ ਉਹ ਵੀ ਨਹੀਂ ਚਾਹੀਦਾ, ਤੇ ਜੋ ਕੁਝ ਬਾਅਦ ਦੇ ਵਿੱਚ ਲਿਖਿਆ ਜਾਂਦਾ ਉਹ ਖਬਰਾਂ ਦੇ ਰੂਪ ਦੇ ਵਿੱਚ ਹੁੰਦਾ। ਸੋ ਕੁੱਲ ਮਿਲਾ ਕੇ ਜਿਹੜਾ ਇਹ ਕਿੱਸਾ, ਇਹ ਕਿਉਂਕਿ ਛੱਤੀਸਗੜ੍ਹ ਦੀ ਪੁਲਿਸ ਨਾਲ ਸੰਬੰਧਿਤ ਆ, ਇਹ ਨੈਸ਼ਨਲ ਮੀਡੀਆ ਦੇ ਉੱਤੇ ਆਇਆ। ਭਾਵੇਂ ਕਿ ਨੈਸ਼ਨਲ ਮੀਡੀਆ ਦੇ ਉੱਤੇ ਉਹਨਾਂ ਦੀ ਪੁਲਿਸ ਦੀ ਗੱਲ ਕਰੀਏ ਜਾਂ ਕਿਸੇ ਹੋਰ ਸੂਬੇ ਦੀ ਪੁਲਿਸ ਦੀ, ਪੁਲਿਸ ਦੇ ਕਾਰੇ ਲਗਭਗ ਇੱਕੋ ਜਿਹੇ ਹੁੰਦੇ ਆ, ਪਰ ਉਹਦੇ ਵਿੱਚੋਂ ਜਦੋਂ ਇਸ਼ਕ ਦੇ ਬੂਟੇ ਫੁੱਟਣ ਤੇ ਉਦੋਂ ਫਿਰ ਇਹ ਖਬਰਾਂ ਹੋਰ ਰੂਪ ਦੇ ਵਿੱਚ ਰਸੀਲੇ ਪ੍ਰਸੰਗ 'ਚ ਬਣਦੀਆਂ। ਪਰ ਆਪਾਂ ਸਿਰਫ ਇੱਥੋਂ ਤੱਕ ਸੋਚਣਾ ਤੇ ਸਮਝਣਾ ਕਿ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਰਿਸ਼ਤਾ ਜੋੜਦੇ ਆ, ਉਹਦੇ ਵਿੱਚ ਸਮਰਪਣ ਦੀ ਥਾਂ ਦੇ ਉੱਤੇ ਸ਼ਰਤਾਂ ਹੁੰਦੀਆਂ। ਸ਼ਰਧਾ ਦੀ ਥਾਂ ਦੇ ਉੱਤੇ ਜਿੱਥੇ ਸ਼ਰਤਾਂ ਹੋਣਗੀਆਂ, ਉੱਥੇ ਰਿਸ਼ਤਾ ਨਿਭਦਾ ਨਹੀਂ। ਤੇ ਜਦੋਂ ਪੁਲਿਸ ਕਾਰੋਬਾਰੀ ਦੇ ਨਾਲ ਇਸ ਕਰਕੇ ਸੰਬੰਧ ਰੱਖੇ ਵੀ ਭਾਈ ਮੈਂ ਆਪਦਾ ਟੱਬਰ ਸੈੱਟ ਕਰ ਲੂੰ, ਤੇ ਕਾਰੋਬਾਰੀ ਇਸ ਕਰਕੇ ਪੁਲਿਸ ਵਾਲੇ ਜਾਂ ਪੁਲਿਸ ਵਾਲੀ ਨਾਲ ਸੰਬੰਧ ਰੱਖੇ ਵੀ ਭਾਈ ਮੈਂ ਹੁਣ ਇਹਦੇ ਕੋਲੋਂ ਔਖੇ ਸੌਖੇ ਕੰਮ ਕਢਵਾ ਕੇ, ਇਹਦੇ ਅਹੁਦੇ ਦੀ ਵਰਤੋਂ ਕਰਕੇ ਤੇ ਆਪਦੇ ਕਾਰੋਬਾਰ ਨੂੰ ਚਮਕਾ ਲੂੰ, ਤੇ ਫਿਰ ਇਹੋ ਜਿਹੇ ਰਿਸ਼ਤੇ ਨਿਭਦੇ ਆ। ਫਿਰ ਇਸ ਤਰੀਕੇ ਨਾਲ ਇੱਕ ਦੂਜੇ ਦਾ ਰੌਲਾ ਪੈਂਦਾ। ਨਹੀਂ ਤਾਂ ਤੁਸੀਂ ਦੇਖੋ ਵੀ ਕਿਹੜਾ ਕਾਰੋਬਾਰੀ ਹੈ ਜਿਹੜਾ DSP ਨੂੰ ਜਾ ਕੇ ਕਹੇ ਜੀ ਆਹ ਲੈ ਹੀਰਿਆਂ ਵਾਲੀ ਅੰਗੂਠੀ, ਕਿਹੜਾ ਕਾਰੋਬਾਰੀ ਹੈ ਜਿਹੜਾ ਇਹ ਗੱਲ ਕਹੇ ਕਿ ਭਾਈ ਤੇਰੇ ਭਰਾ ਨੂੰ ਮੈਂ ਸੈੱਟ ਕਰ ਦਿੰਦਾ, ਆਹ ਲੈ ਮੇਰੇ ਵਾਲਾ ਹੋਟਲ, ਕਿਹੜਾ ਕਾਰੋਬਾਰੀ ਹੈ ਜਿਹੜਾ ਲਗਜ਼ਰੀ ਗੱਡੀ ਲੈ ਕੇ ਦੇਵੇ, ਕਿਹੜਾ ਕਾਰੋਬਾਰੀ ਹੈ ਜਿਹੜਾ ਕਦੇ 10 ਲੱਖ, ਕਦੇ 5 ਲੱਖ, ਕਦੇ 15 ਲੱਖ ਰੁਪਇਆ ਵੰਡੀ ਜਾਵੇ। ਸੋ ਪੈਸੇ ਜਨਾਬ ਦੇ ਵਾਹਵਾ ਗਏ ਤੇ ਹੁਣ ਜਨਾਬ ਨੂੰ ਘਰੋਂ ਦਾਬਾ ਵੱਜਿਆ ਤੇ ਹੁਣ ਇਹ ਮਾਮਲਾ ਪੁਲਿਸ ਥਾਣੇ ਦੇ ਵਿੱਚ ਚਲਾ ਗਿਆ ਤੇ ਰੌਲਾ ਰੱਪਾ ਕਾਫੀ ਵੱਧ ਗਿਆ। ਅਗਲੀ ਗੱਲ ਆਪਾਂ ਕਰਦੇ ਪੰਜਾਬ ਦੇ ਵੀਰਾਂ ਦੀ। ਪੰਜਾਬ ਦੇ ਵਿੱਚੋਂ ਨਾ ਪਿਛਲੇ 2-3 ਦਿਨਾਂ ਤੋਂ ਖਬਰਾਂ ਕਈ ਆ ਰਹੀਆਂ। ਅਸੀਂ ਇੱਕ ਦਿਨ ਅੱਗੇ ਵੀ ਵੀਡੀਓ ਬਣਾਈ ਸੀ, ਉਹ ਥੋੜ੍ਹੀ ਜਿਹੀ ਗੱਲ ਦੁਹਰਾਉਣੀ ਬਣਦੀ ਆ, ਕਿਉਂਕਿ ਅੱਜ ਵੀ ਇੱਕ ਅਖਬਾਰ ਦੇ ਵਿੱਚ ਕੋਨੇ ਦੇ ਵਿੱਚ ਖਬਰ ਛਪੀ ਆ ਕਿ ਮੁੰਡੇ ਨੂੰ ਲਵ ਟਰੈਪ ਦੇ ਵਿੱਚ ਫਸਾ ਕੇ ਉਹਦੀ ਵੀਡੀਓ ਬਣਾ ਕੇ ਉਹਨੂੰ ਬਲੈਕਮੇਲ ਕੀਤਾ ਗਿਆ ਵੀ ਨਹੀਂ ਤਾਂ ਅਸੀਂ ਇਹਨੂੰ ਸੋਸ਼ਲ ਮੀਡੀਆ ਤੇ ਪਾ ਦੇਣਾ। ਕਹਾਣੀ ਕੀ ਆ? ਤੁਹਾਨੂੰ ਕਿਸੇ ਦਾ ਫੋਨ ਆਉਂਦਾ ਅਨਨੋਨ ਨੰਬਰ ਤੋਂ, ਤੁਹਾਨੂੰ ਪਤਾ ਨਹੀਂ, ਤੁਸੀਂ ਉਹ ਵੀਡੀਓ ਕਾਲ ਨੂੰ ਜਾਂ ਆਡੀਓ ਕਾਲ ਨੂੰ ਚੱਕ ਲੈਂਦੇ ਆ। ਜਦੋਂ ਕੁੜੀ ਹੁੰਦੀ ਆ, ਫਿਰ ਬੰਦੇ ਦੇ ਕਈ ਵਾਰੀ ਵਿਚਾਰ ਬਦਲ ਜਾਂਦੇ ਆ, ਕਈ ਵਾਰ, ਹਰ ਵਾਰ ਨਹੀਂ ਮੈਂ ਕਹਿੰਦਾ, ਜਿਹੜੇ ਦਿਲ ਫੈਂਕ ਹੁੰਦੇ ਉਹਨਾਂ ਨੇ ਛੇਤੀ ਬਦਲਦੇ ਆ। ਉਹ ਕੁੜੀ ਇਹ ਗੱਲ ਕਹਿਣੀ, ਥੋੜ੍ਹੀਆਂ ਜਿਹੀਆਂ ਰਸੀਲੀਆਂ ਗੱਲਾਂ ਕਰਕੇ, ਨੰਗ ਧੜੰਗੀਆਂ ਗੱਲਾਂ ਕਰਕੇ ਕਿ ਆਪਾਂ ਵੀਡੀਓ ਕਾਲ ਤੇ ਗੱਲ ਕਰਦੇ ਆ, ਬੰਦਾ ਮੰਨ ਜਾਂਦਾ। ਫਿਰ ਉਹ ਕੱਪੜੇ ਲਹਿਣ ਵਾਲਾ ਸਿਲਸਿਲਾ ਸ਼ੁਰੂ ਹੋ ਜਾਂਦਾ ਤੇ ਬਾਅਦ ਦੇ ਵਿੱਚ ਜੱਗ ਦੇ ਵਿੱਚ ਕੱਪੜੇ ਨਾ ਲਹਿਣ, ਇਸ ਗੱਲ ਕਰਕੇ ਬੰਦਾ ਪੈਸੇ ਦਿੰਦਾ। ਉਹ ਜਿਹੜੀਆਂ ਕੁੜੀਆਂ ਨੇ, ਜਿਹੜੀਆਂ ਕਿ ਇਸ ਕਾਰੋਬਾਰ ਦੇ ਵਿੱਚ ਹੀ ਆ, ਜਿਨ੍ਹਾਂ ਦੇ ਲਈ ਇਹ ਠੱਗੀ ਦੇ ਤਰੀਕੇ ਆ, ਜਿਨ੍ਹਾਂ ਨੂੰ ਤੁਸੀਂ ਜਾਣਦੇ ਨਹੀਂ ਆ, ਉਹ ਤੁਹਾਡੀ ਸਕਰੀਨ ਰਿਕਾਰਡ ਕਰ ਲੈਂਦੀਆਂ, ਤੁਹਾਡੀ ਉਹ ਵੀਡੀਓ ਬਣਾ ਲੈਂਦੀਆਂ। ਤੁਸੀਂ ਜਿਹੜੀਆਂ ਗੰਦੀਆਂ ਮੰਦੀਆਂ ਗੱਲਾਂ ਕੀਤੀਆਂ ਹੁੰਦੀਆਂ, ਜੋ ਤੁਸੀਂ ਨੰਗ ਧੜੰਗੇ ਆਪਦੇ ਦ੍ਰਿਸ਼ ਪੇਸ਼ ਕੀਤੇ ਹੁੰਦੇ ਆ, ਉਹ ਕਹਿੰਦੀਆਂ ਵੀ ਇੰਨੇ ਪੈਸੇ, ਲੱਖ ਰੁਪਈਆ ਇਸ ਖਾਤੇ ਦੇ ਵਿੱਚ ਪਾ ਦੇ, ਨਹੀਂ ਤਾਂ ਫਿਰ ਮੈਂ ਫਲਾਣੀ ਥਾਂ ਤੇ ਤੇਰੀ ਵੀਡੀਓ ਅਪਲੋਡ ਕਰ ਦੇਣੀ ਆ। ਤੁਸੀਂ ਡਰ ਜਾਂਦੇ ਹੋ, ਤੁਸੀਂ ਲੱਖ ਨੂੰ 50,000 ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਲੱਖ ਨੂੰ 80,000 ਤੇ ਲਿਆ ਕੇ ਖਾਤੇ ਦੇ ਵਿੱਚ ਪੈਸੇ ਪਵਾਉਂਦੀਆਂ। ਨਾ ਤੁਸੀਂ ਉਹਨਾਂ ਨੂੰ ਜਾਣਦੇ, ਨਾ ਉਹ ਤੁਹਾਨੂੰ ਜਾਣਦੀਆਂ। ਤੁਹਾਡਾ ਆਪਣਾ ਇੱਕ ਨਿੱਜੀ ਡਰ ਹੁੰਦਾ, ਜਿਹਦੇ ਕਰਕੇ ਤੁਸੀਂ ਆਪਦੇ ਪੈਸੇ ਬਰਬਾਦ ਕਰ ਬਹਿੰਦੇ ਆ। ਤੁਹਾਡੇ ਨਾਲ ਕੋਈ ਧੱਕਾ ਨਹੀਂ ਹੁੰਦਾ, ਤੁਹਾਨੂੰ ਕਿਸੇ ਨੇ ਧੌਣ ਤੇ ਗੋਡਾ ਰੱਖ ਕੇ ਨਹੀਂ ਫਸਾਇਆ ਹੁੰਦਾ, ਤੁਹਾਡੇ ਨਾਲ ਕੋਈ ਫਰਾਡ ਨਹੀਂ ਹੋਇਆ ਹੁੰਦਾ। ਤੁਸੀਂ ਤਿਲਕਣ ਦੇ ਆਦੀ ਆ, ਉਹ ਤਿਲਕਣ ਵਾਲੇ ਬੰਦਿਆਂ ਨੂੰ ਭਾਲਦੀਆਂ ਤੇ ਇਸ ਕਰਕੇ ਭਾਈ ਤੁਸੀਂ ਲੁੱਟੇ ਜਾਂਦੇ ਆ। ਫਿਰ ਬਹੁਤੀ ਵਾਰ ਤਾਂ ਲੋਕ ਕਿਸੇ ਕੋਲੇ ਗੱਲ ਹੀ ਨਹੀਂ ਕਰਦੇ, ਆਪਦੇ ਕਿਸੇ ਇੱਕ ਦੋ ਨੇੜਲਿਆਂ ਕੋਲੇ, ਮਿੱਤਰਾਂ ਕੋਲੇ ਗੱਲ ਕਰ ਲੈਂਦੇ, ਟੱਬਰ ਕੋਲੇ ਵੀ ਨਹੀਂ ਕਰਦੇ, ਕਿਉਂਕਿ ਹੈ ਹੀ ਸ਼ਰਮ ਵਾਲੀ ਗੱਲ। ਤੇ ਪੁਲਿਸ ਦੇ ਕੋਲੇ ਤਾਂ ਇਹੋ ਜਿਹੇ ਲੋਕ ਖਾਸ ਕਰਕੇ ਜਾਂਦੇ ਹੀ ਨਹੀਂ। ਜੇ ਪੁਲਿਸ ਕੋਲੇ ਜਾਣਗੇ ਤਾਂ ਕਹਿਣਗੇ ਵੀ ਭਾਈ ਐਂ ਸੀ ਗੱਲ, ਇੱਕ ਐਂ ਸੀ, ਐਵੇਂ ਵਲੇਵੇਂ ਜਿਹੇ ਪਾਈ ਜਾਣੇ। ਬਾਅਦ ਦੇ ਵਿੱਚ ਵਲੇਵੇਂ ਲੱਭਣ ਦੇ ਨਾਲੋਂ, ਬਾਅਦ ਦੇ ਵਿੱਚ ਆਪਦੇ ਆਪ ਨੂੰ ਸਹੀ ਸਾਬਤ ਕਰਨ ਦੇ ਨਾਲੋਂ, ਬਾਅਦ ਦੇ ਵਿੱਚ ਆਪਦੇ ਆਪ ਨੂੰ ਸ਼ਰੀਫ ਤੇ ਭੋਲਾ ਤੇ ਲੁੱਟਿਆ ਹੋਇਆ ਸਾਬਤ ਕਰਨ ਦੇ ਨਾਲੋਂ, ਜੇਕਰ ਆਪਾਂ ਪਹਿਲਾਂ ਸੋਚ ਸਮਝ ਕੇ ਚਲੇ ਗਏ ਤਾਂ ਜ਼ਿਆਦਾ ਵਧੀਆ ਗੱਲ ਆ। ਪਰ ਦੁੱਖ ਦੀ ਗੱਲ ਇਹ ਹੈ ਜੀ ਕਿ ਸਾਡੇ ਵਿੱਚੋਂ ਬਹੁਤੇ ਬੰਦੇ ਸਭ ਕੁਝ ਹੋਣ ਤੋਂ ਬਾਅਦ ਸੋਚਦੇ ਆ, ਪਹਿਲਾਂ ਨਹੀਂ ਸੋਚਦੇ। ਸੋ ਇਸ਼ਕ ਕਰਨਾ ਮਾੜੀ ਗੱਲ ਨਹੀਂ, ਪਰ ਇਸ਼ਕ ਤੇ ਅਯਾਸ਼ੀ ਵਿਚਲਾ ਫਰਕ ਸਮਝੋ।
ਇਸ਼ਕ ਤੇ ਅਯਾਸ਼ੀ ਵਿਚਲਾ ਜਿਹੜੇ ਫਰਕ ਨਹੀਂ ਸਮਝਦੇ, ਉਹਨਾਂ ਦੀਆਂ ਖਬਰਾਂ ਫਿਰ ਇਵੇਂ ਛਪਦੀਆਂ ਜਿਵੇਂ ਛੱਤੀਸਗੜ੍ਹ ਵਾਲੀ DSP ਦੀਆਂ ਛਪੀਆਂ, ਜਿਵੇਂ ਉੱਥੋਂ ਦੇ ਦੀਪਕ ਟੰਡਨ ਦੀਆਂ ਛਪੀਆਂ, ਜਿਵੇਂ ਕਿ ਇਸ ਮੁੰਡੇ ਦੀਆਂ ਖਬਰਾਂ ਆਈਆਂ। ਹਾਲਾਂਕਿ ਮੈਨੂੰ ਉਹਦੇ ਨਾਂ ਦਾ ਤੇ ਪਿੰਡ ਦਾ ਪਤਾ, ਪਰ ਆਪਾਂ ਨਸ਼ਰ ਕਿਉਂ ਕਰਨਾ? ਹਰ ਬੰਦੇ ਦੀ ਇੱਜ਼ਤ ਹੁੰਦੀ ਹੈ, ਸਨਮਾਨ ਹੁੰਦਾ, ਪਰ ਬੇਨਤੀ ਮੇਰੀ ਸਿਰਫ ਇੰਨੀ ਆ, ਸਿਧਾਂਤਾਂ ਦੇ ਪੱਕੇ ਰਹੋ, ਇੱਜ਼ਤ ਕਰੋ ਤੇ ਕਰਾਓ, ਇਸ਼ਕ ਕਰਨ ਦਾ ਵੀ ਚੱਜ ਸਿੱਖੋ ਤੇ ਅਯਾਸ਼ੀ ਦੇ ਵਿੱਚੋਂ ਬਾਹਰ ਨਿਕਲੋ। ਆਪਾਂ ਕਹਿੰਦੇ ਨੇ ਵੀ ਸਭ ਕੁਝ ਹੈਗਾ ਮਹਾਰਾਜ ਨੇ ਦਿੱਤਾ, ਫਿਰ ਇਸ ਪੁੱਠੇ ਕੰਮਾਂ ਵਾਸਤੇ ਥੋੜ੍ਹੀ ਦਿੱਤਾ। ਆਪਾਂ ਸੰਭਲੀਏ, ਆਪਾਂ ਬਾਅਦ ਦੇ ਵਿੱਚ ਸਮਝਾਉਂਦੇ ਆ ਕਿ ਭਾਈ ਤੁਸੀਂ ਮੇਰੀ ਗੱਲ ਨੂੰ ਸਮਝੋ, ਮੇਰੇ ਨਾਲ ਹੋਇਆ ਕੀ ਆ। ਪਹਿਲਾਂ ਆਪਾਂ ਆਪ ਸਮਝੀਏ ਵੀ ਅਸੀਂ ਕਿੱਥੇ ਜੇ ਖੜ੍ਹੇ ਆ, ਸਾਡੇ ਅੰਦਰ ਨੈਤਿਕਤਾ ਵਾਲੇ ਗੁਣ ਹੈ ਕਿ ਨਹੀਂ ਹੈ। ਆਪਾਂ ਜਿੱਥੇ ਕਿਤੇ ਮਰਜ਼ੀ ਕੋਈ ਗੰਦੀ ਗੱਲ ਕਰਨ ਲੱਗੇ ਸਕਿੰਟ ਲਾਉਂਦੇ ਆ, ਗਾਲ ਕੱਢਣ ਲੱਗੇ ਮਿੰਟ ਲਾਉਂਦੇ ਆ, ਇਸ਼ਕ ਦੇ ਚੱਕਰ ਦੇ ਵਿੱਚ ਫਸਣ ਲੱਗੇ ਮਿੰਟ ਲਾਉਂਦੇ ਆ। ਇੱਧਰ ਨੂੰ ਗਏ ਤੇ ਇੱਧਰ ਨੂੰ ਇਸ਼ਕ ਹੋ ਗਿਆ, ਇੱਧਰ ਨੂੰ ਗਏ ਤੇ ਇੱਧਰ ਨੂੰ ਹੋ ਗਿਆ, ਇੱਧਰ ਨੂੰ ਨਿਕਲੇ ਇੱਧਰ ਪਸੰਦ ਕੋਈ ਆ ਗਿਆ, ਇੱਧਰ ਨੂੰ ਨਿਕਲੇ ਇੱਧਰ ਨੂੰ ਕੋਈ ਪਸੰਦ ਆ ਗਿਆ। ਇਹਨਾਂ ਗੱਲਾਂ ਤੋਂ ਆਪਾਂ ਬਚ ਗਏ।